ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ। ਬਾਬਾ ਜੀ, ਅੱਜ ਜੋ ਲੰਗਰ ਆ, ਇਹ ਕਿਸ ਨੂੰ ਸਮਰਪਿਤ ਹੈ?
ਹਾਂਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ, ਹੋਲੇ ਮਹੱਲੇ ਨੂੰ ਸਮਰਥਨਾ ਸ੍ਰੀ ਅਨੰਦਪੁਰ ਸਾਹਿਬ ਨੂੰ ਔਰ ਤੇ ਸਾਡੇ ਬਜ਼ੁਰਗਾਂ ਨੇ ਤੀਹ ਬੱਤੀ ਸਾਲ ਤੋਂ ਲੰਗਰ ਚੱਲ ਰਿਹਾ।
ਜੀ।
ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਦੂਰ ਦਰਾਡੇ ਤੋਂ ਆਉਂਦੀਆਂ। ਆਏ ਮੱਸਿਆ ਤੇ ਲੱਗਦਾ ਵਾ। ਐਨ ਆਰ I ਵੀ ਦੇ ਸਹਿਯੋਗ ਨਾਲ ਸਭ ਦਾ ਸਾਂਝਾ ਲੰਗਰ ਆ। ਮਤਲਬ ਐਨ ਆਰ I ਵੀਰਾਂ ਦੇ ਸਹਿਯੋਗ ਨਾਲ, ਸਾਂਝੇ ਪ- ਨਗਰ ਦੇ ਸਹਿਯੋਗ ਨਾਲ ਸਾਰੇ ਦੇਸ਼ਾਂ ਵਿਦੇਸ਼ਾਂ ਸੰਗਤਾਂ ਆਉਂਦੀਆਂ। ਤਿਲ ਫੁੱਲ ਆਪਦਾ ਦਾਸਾ ਬੀਸਾ ਸਾਰੇ ਇੱਥੇ। ਸਾਰੇ ਕੋਈ ਇੱਕ ਹੋਰ ਵੀ ਕੀ ਵਿਸ਼ੇਸ਼ਤਾ ਜੀ, ਸਾਰੇ ਇੱਥੇ ਪ੍ਰਧਾਨ ਆ, ਸਾਰੇ ਕਮੇਟੀ ਨੂੰ ਦਾ ਕੋਈ ਨਹੀਂ, ਇੱਥੇ ਸਾਰਿਆਂ ਨੂੰ ਮਾਣ ਸਤਿਕਾਰ ਦਿੱਤਾ ਜਾਂਦਾ ਵਾ ਵੀ ਆਏ ਨੇ ਵੀ ਅਹ ਮਤਲਬ ਉਹ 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 ਪ- ਉਹਦੇ ਕੋਲੇ ਪੈਸੇ ਆ, ਉਹਦੇ ਕੋਲੇ ਪੈਸੇ ਆ ਜਾਂ ਕਿਵੇਂ ਆ। ਬਾਬਾ ਚਾਰੇ ਕੂਟਾਂ ਨੂੰ ਸਾਂਝਾ ਲੰਗਰ ਆ, ਚਾਰੇ ਬਾਰਨਾਂ ਨੂੰ। ਬਾਬੇ ਧੰਨ ਧੰਨ ਸ੍ਰੀ ਬਾਬੇ ਨਾਨਕ ਨੇ ਵੀਹਾਂ ਬਾਈਆਂ ਲੰਗਰ ਚਲਾਇਆ ਸੀ, ਉਹ ਉਹ ਲੰਗਰ ਹੀ ਚੱਲ ਰਿਹਾ ਵਾ, ਬਾਬੇ ਨਾਨਕ ਦਾ ਲੰਗਰ।
ਯਾਨੀ ਸਾਰਾ ਪਿੰਡ ਮਾਣੂਕੇ, ਮਾਣੂਕੇ ਸੰਧੂ, ਪੂਰਾ ਪਿੰਡ ਨਗਰ ਮਿਲ ਕੇ ਇਹ ਲੰਗਰ ਲਾਉਣ।
ਮਾਣੂਕੇ ਸੰਧੂ, ਹਾਂਜੀ, ਤੇ ਦੇ ਸਹਿਯੋਗ ਨਾਲ।
ਤੇ ਇਹ ਸਿਰਫ ਅੱਜ ਦੇ ਦਿਨ ਹੀ ਲੰਗਰ ਲੱਗਦਾ, ਹੁਣ ਹੀ ਲੱਗਦਾ, ਕਿੰਨੇ ਦਿਨ?
ਛੇ ਦਿਨ ਲੱਗੂਗਾ ਹੋਲੇ ਹੋਲੇ ਮਹੱਲੇ ਨੂੰ ਸਮਰਥਨ।
ਤੇ ਉਸ ਤੋਂ ਬਾਅਦ ਜੀ ਇੱਕ ਉਹ ਵੀ ਲਾਉਣੇ ਕਿਸੇ?
ਆਏ ਮੱਸਿਆ ਤੇ, ਹਾਂਜੀ।
ਮੱਸੇ ਵਾਲੇ ਦਿਨ। ਹਰ ਮੱਸੇ ਵਾਲੇ ਦਿਨ ਤੁਸੀਂ ਇੱਥੇ ਲੰਗਰ ਲਾਉਣਾ?
ਹਾਂਜੀ, ਹੁਣ ਕੱਲ ਦਾ ਸਟਾਰਟ ਆ ਤੇ ਅਠਾਈ ਤਰੀਕ ਨੂੰ ਬੰਦ ਹੋਊਗਾ।
ਅਠਾਈ ਤਰੀਕ ਤੱਕ ਚੱਲੂਗਾ ਜੀ?
ਹਾਂਜੀ।
ਠੀਕ ਹੈ ਜੀ।
ਇੱਕ ਤਾਂ ਸਾਂਝਾ ਬਾਬੇ ਨਾਨਕ ਦਾ ਲੰਗਰ ਆ, ਕਦਾਂ ਤਿਲ ਫੁੱਲ ਦਿੰਦੇ ਆ ਬਸ ਸਾਰੇ ਸਾਰੇ ਨਗਰ ਦਾ, ਸਾਰੇ ਦਾ ਸਹਿਯੋਗ ਆ ਜੀ। ਲੱਖ ਲੱਖ ਵਧਾਈਆਂ ਉਹਨੂੰ ਸਮਰਥਨ ਆ। ਬਾਬਾ ਗੁਰੂ ਗੋਬਿੰਦ ਸਿੰਘ ਹੋਲੇ ਮਹੱਲੇ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਹੋਲਾ ਮਹੱਲਾ ਖੇਡ ਖੇਡ ਕੇ ਆਉਂਦੀਆਂ ਵਾ ਸੰਗਤਾਂ, ਨਤਮਸਤਕ ਹੁੰਦੀਆਂ ਇੱਥੇ ਆ ਕੇ। ਸਾਰੇ ਕੋਨੇ ਕੋਨੇ ਤੋਂ ਸੰਗਤਾਂ ਆਉਂਦੀਆਂ ਵਾ।